ਮੈਂ ਸੁਰੇਸ਼ ਸਿੰਘ ਸਰਪੰਚ, ਐਕਸ ਸਰਪੰਚ ਡੱਡਵਾਂ। ਅਸੀਂ ਅੱਜ ਜੋ ਧਰਨੇ ਦਾ ਆਯੋਜਨ ਕੀਤਾ ਸੀ, ਆਪਾਂ ਐਸਸੀ ਆਫਿਸ ਦੇ ਬਾਹਰ ਧਰਨਾ ਲਗਾਇਆ, ਉਹਨਾਂ ਦਾ ਘਿਰਾਓ ਕੀਤਾ। ਉਹਦੇ ਵਿੱਚ ਐਸਸੀ ਸਾਹਿਬ ਨੇ ਸਾਡੇ ਨਾਲ ਮੀਟਿੰਗ ਲਈ, ਸਾਨੂੰ ਆਪਣੇ ਕੋਲ ਬੁਲਾ ਕੇ ਮੀਟਿੰਗ ਲਈ। ਮੀਟਿੰਗ ਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਕਿ ਆਪਾਂ ਪਰਸੋਂ ਤੁਹਾਡੀ ਮੀਟਿੰਗ ਜਿਹੜੀ ਆ ਉਹ ਕਮੇਟੀ ਨਾਲ ਕਰਵਾ ਦਿੰਦੇ ਆ। ਧਰਨੇ ਨੂੰ ਸੱਤ ਮਹੀਨੇ ਕੰਪਲੀਟ ਹੋ ਗਏ, ਆਪਾਂ ਅੱਠਵੇਂ ਮਹੀਨੇ ਦੇ ਵਿੱਚ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਅੱਜ ਤੱਕ ਸ- ਕੋਈ ਵੀ ਹੱਲ ਨਹੀਂ ਨਿਕਲਿਆ। ਕਿਸੇ ਪ੍ਰਸ਼ਾਸਨ ਨੇ, ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਤੱਕ ਸਾਨੂੰ ਕੋਈ ਹੱਲ ਨਹੀਂ ਮਿਲਿਆ। ਪਰ ਹੁਣ ਸਾਨੂੰ ਜਿਹੜਾ ਪਰਸੋਂ ਮੀਟਿੰਗ ਕਮੇਟੀ ਦੇ ਨਾਲ ਕਰਵਾਉਣ ਦਾ ਆਸ਼ਵਾਸਨ ਦਿੱਤਾ ਗਿਆ ਐਸਸੀ ਸਾਹਿਬ ਦੇ ਅਹ, ਵੱਲੋਂ, ਆਪਾਂ ਉਹਦੀ ਸਰਾਹਨਾ ਕਰਦੇ ਹਾਂ ਕਿ ਉਹ ਮੀਟਿੰਗ ਸਾਡੀ ਕਰਵਾਈ ਜਾਏ, ਅਸੀਂ ਉਹਨਾਂ ਨਾਲ ਬੈਠੀਏ, ਗੱਲਬਾਤ ਕਰੀਏ। ਜੇ ਸਾਡਾ ਕੋਈ ਹੱਲ ਨਿਕਲ ਜਾਂਦਾ ਤੇ that's all, ਨਹੀਂ ਤੇ ਇਹ ਸੰਘਰਸ਼ ਸਾਡਾ ਹੋਰ ਤੇਜ਼ ਹੋਏਗਾ। ਆਪਾਂ ਹਰ ਅਫਸਰ ਦਾ ਫਿਰ ਘਿਰਾਓ ਕਰਨਾ ਸ਼ੁਰੂ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਸਮਾਂ ਹੋ ਗਿਆ। ਆਪਾਂ ਇੰਨਾ ਸਮਾਂ ਇੰਤਜ਼ਾਰ ਕਰ ਲਿਆ, ਹੁਣ ਆਪਾਂ ਇੰਤਜ਼ਾਰ ਨਹੀਂ ਕਰਨਾ। ਹੁਣ ਆਪਾਂ ਜ਼ਿਆਦਾ ਸੰਘਰਸ਼ ਨੂੰ ਤੇਜ਼ ਕਰਕੇ ਤੇ ਆਪਣਾ ਹਰ ਅਫਸਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਅੱਜ ਅਸੀਂ ਜਿਹੜਾ ਅਸੀਂ ਪੰਦਰਾਂ ਦਿਨਾਂ ਬਾਅਦ ਅਸੀਂ ਵੱਡਾ ਧਰਨਾ ਮਾਰਦੇ ਹਾਂ। ਅੱਜ ਸਾਡਾ ਪ੍ਰੋਗਰਾਮ ਸੀ ਮਾਰਚ ਕਰਨ ਦਾ ਤੇ ਸਾਡਾ ਐਸਸੀ ਸਾਹਿਬ ਦੇ ਜਿਹੜਾ ਧਰਨਾ ਮਾਰਨ ਦਾ ਸੀ, ਉਹ ਅਸੀਂ ਅੱਜ ਥੋੜਾ ਜਿਹਾ ਮਾਰਚ ਕੀਤਾ ਤੇ ਬਾਕੀ ਅਸੀਂ ਅੱਜ ਜਿਹੜਾ ਆ ਉਹ ਐਸਸੀ ਸਾਹਿਬ ਦੇ ਧਰਨਾ ਮਾਰਿਆ, ਉਹਦੀ ਗੱਡੀ ਦਾ ਘਿਰਾਓ ਕਰ ਲਿਆ, ਉਹਦਾ ਘਿਰਾਓ ਕਰ ਲਿਆ ਸੀ ਅੰਦਰ। ਪਰ ਅੱਜ ਉਹਨਾਂ ਨੇ ਜਿਹੜੀ ਗੱਲ ਪਿਛਲੇ ਪੰਜਾਂ ਛੇਆਂ ਮਹੀਨਿਆਂ ਤੋਂ ਸਾਡੀ ਮੰਨੀ ਨਹੀਂ ਜਾ ਰਹੀ, ਅੱਜ ਗੱਲ ਥੋੜੀ ਜੀ ਮੰਨੀ ਗਈ ਹੈ ਵੀ ਜਿਹੜੀ ਇਹ ਕਮੇਟੀ ਨੇ ਇਹ ਨਵੀਂ ਪਾਲਿਸੀ ਗਠਨ ਕੀਤੀ ਸੀ, ਉਹ ਕਮੇਟੀ ਨੂੰ ਬੁਲਾਉਣ ਦਾ ਫੈਸਲਾ ਕਰ ਲਿਆ। ਅਸੀਂ ਕਹਿੰਦੇ ਵੀ ਉਹ ਕਮੇਟੀ ਸਾਨੂੰ ਆਣ ਕੇ ਦੱਸੇ ਵੀ ਕਿਹੜੀ ਗੱਲੋਂ ਗਲਤ ਆ, ਸਾਡਾ ਕਿਉਂ ਨਹੀਂ ਸਾਨੂੰ ਇਹ ਜਿਹੜੀਆਂ ਬਣਦੀਆਂ ਸਾਡੀਆਂ ਨੌਕਰੀਆਂ ਤੇ ਸਾਡਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ, ਸਾਡਾ ਸਾਹਮਣਾ ਤਾਂ ਕਰੇ ਆਣ ਕੇ। ਇਸ ਕਰਕੇ ਅਸੀਂ ਆਪਣੀ ਦਲੀਲ ਦੇਵਾਂਗੇ, ਉਹ ਆਪਣੀ ਦੇਣਗੇ। ਅਸੀਂ ਲੜਨਾ ਨਹੀਂ ਕਿਸੇ ਨਾਲ, ਪਰ ਅਸੀਂ ਜੋ ਸਾਡਾ ਸੰਵਿਧਾਨ ਦੇ ਵਿੱਚ ਆ ਘਿਰਾਓ ਕਰਨਾ, ਪਰ ਇਹ ਜਿਹੜਾ ਇਹ ਸਾਡੇ ਨਾਲ ਕੋਈ ਊਰਾ ਪਰਾ ਕਰੇਗਾ, ਉਹਦਾ ਫਿਰ ਅਸੀਂ ਮੁਰਦਾਬਾਦ ਵੀ ਕਰਨਾ। ਇਸ ਕਰਕੇ ਅਸੀਂ ਸੰਵਿਧਾਨ ਦੇ ਮੁਤਾਬਕ ਹੀ ਚੱਲਣਾ, ਉਹਦੇ ਅਸੀਂ ਬਗੈਰ ਨਹੀਂ ਉਹ ਤੋਂ ਚੱਲਣਾ ਸੀ। ਅਸੀਂ ਕਹਿਣਾ ਚਾਹੁੰਦੇ ਹਾਂ, ਅੱਜ ਵੀ ਉਹ ਕਮੇਟੀ ਜਿਹੜੀ ਆ ਬਣੀ ਆ ਤੇ ਚੀਫ ਜੀ ਨੂੰ ਬੇਨਤੀ ਕਰਨੀ ਆ ਵੀ ਉਹ ਕਮੇਟੀ ਜਿਹੜੀ ਦੁਬਾਰਾ ਬਣਾ ਕੇ ਉਹਨੂੰ ਜਿਹੜੀ ਨਵੀਂ ਪਾਲਿਸੀ ਬਣੀ ਉਹਨੂੰ ਰਿਵਿਊ ਕੀਤਾ ਜਾਵੇ। ਇਸ ਕਰਕੇ ਅਸੀਂ ਫੇਰ ਪਰਸੋਂ ਅਸੀਂ ਫੇਰ ਇਕੱਠੇ ਹੋਵਾਂਗੇ। ਅਸੀਂ ਸਾਰੇ ਜਿਹੜੇ ਸਾਡੀ ਗੱਲਬਾਤ ਸੁਣਦੇ ਆ, ਜਿਹੜੇ ਘਰੀ ਬੈਠੇ ਨੇ, ਉਹ ਪਰਸੋਂ ਜ਼ਰੂਰ ਇੱਥੇ ਹੁੰਮਾ ਹੁਮਾ ਕੇ ਪਹੁੰਚਣ।